ਭਾਰਤ ਦੇ ਵਿੱਚ ਹੈ ਇੱਕ ਅਜਿਹੀ ਥਾਂ ਜਿੱਥੇ ਕੁਵਾਰੇ ਮੁੰਡੇ ਕੁੜੀਆਂ ਬਿਤਾਉਂਦੇ ਨੇ ਇੱਕ ਦੂਸਰੇ ਦੇ ਨਾਲ ਰਾਤਾਂ। ਸੁਣ ਕੇ ਅਜੀਬ ਲੱਗਾ ਹੋਵੇਗਾ, ਪਰ ਇਹ ਸਾਡੇ ਦੇਸ਼ ਦਾ ਇਤਿਹਾਸ ਹੈ, ਇਹ ਸਾਡੇ ਦੇਸ਼ ਦੀ ਪਰੰਪਰਾ ਹੈ। ਕੁੜੀਆਂ ਮੁੰਡੇ ਇੱਕ ਦੂਸਰੇ ਦੇ ਨਾਲ ਰਹਿੰਦੇ ਵੀ ਨੇ ਤੇ ਪਰਿਵਾਰਕ ਮੈਂਬਰਾਂ ਨੂੰ ਆਪਣੀ ਹਰ ਇੱਕ ਗੱਲ ਦੱਸਦੇ ਵੀ ਨੇ। ਇੱਕ ਕਮਰੇ ਦੇ ਵਿੱਚ ਬੰਦ ਰਹਿਣ ਤੋਂ ਬਾਅਦ ਇਹ ਮੁੰਡੇ ਕੁੜੀਆਂ ਆਪਣੇ ਇੱਕ ਇੱਕ ਪਲ ਨੂੰ ਸਾਂਝਾ ਕਰਦੇ ਨੇ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ। ਇਹ ਕਿਹੜਾ ਇਲਾਕਾ ਹੈ, ਕਿੱਥੇ ਕੁੜੀ ਮੁੰਡਿਆਂ ਨੂੰ ਇਹ ਪੂਰੀ ਖੁੱਲੀ ਛੁੱਟੀ ਦਿੰਦੇ ਨੇ, ਕਿਹੋ ਜਿਹੀ ਪਰੰਪਰਾ ਹੈ, ਪੂਰੀ ਜਾਣਕਾਰੀ ਸੁਣ ਕੇ ਤੁਹਾਡੀਆਂ ਅੱਖਾਂ ਖੁੱਲੀਆਂ ਰਹਿ ਜਾਣਗੀਆਂ। ਕਹਿੰਦੇ ਨੇ ਭਾਰਤ ਸਾਡਾ ਅਜਿਹਾ ਦੇਸ਼ ਹੈ ਜਿੱਥੇ ਹਰ ਧਰਮ ਦੇ ਲੋਕ ਵੱਸਦੇ ਨੇ, ਹਰ ਸੱਭਿਆਚਾਰ, ਹਜ਼ਾਰਾਂ ਰੀਤੀ ਰਿਵਾਜ ਤੁਹਾਨੂੰ ਮਿਲ ਜਾਣਗੇ, ਪਰ ਕੁਝ ਕਿਲੋਮੀਟਰ ਤੱਕ ਹੀ ਇਹ ਰੀਤੀ ਰਿਵਾਜ ਬਦਲ ਜਾਂਦੇ ਨੇ। ਇੱਥੋਂ ਤੱਕ ਕਿ ਲੋਕਾਂ ਦੇ ਵਿਆਹ ਢੰਗ ਵੀ ਬਦਲ ਜਾਂਦੇ ਨੇ ਸੂਬੇ ਸੂਬੇ ਦੇ ਹਿਸਾਬ ਦੇ ਨਾਲ। ਤੇ ਇੱਕ ਅਜਿਹੀ ਹੀ ਪ੍ਰਥਾ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ ਜੋ ਕਿ ਬਹੁਤ ਜ਼ਿਆਦਾ ਮਸ਼ਹੂਰ ਹੈ। ਜੀ ਹਾਂ, ਇਹ ਕੇਵਲ ਇੱਕ ਸਮਾਜ ਦਾ ਵਰਤਾਰਾ ਹੈ, ਹਾਲਾਂਕਿ ਸਮੇਂ-ਸਮੇਂ ਦੇ ਨਾਲ ਇਹ ਚੀਜ਼ਾਂ ਬਦਲਦੀਆਂ ਵੀ ਰਹਿੰਦੀਆਂ ਨੇ। ਇਸ ਪ੍ਰਕਿਰਿਆ ਨੂੰ ਘੋਟੂਲ ਕਿਹਾ ਜਾਂਦਾ ਹੈ, ਜਿੱਥੇ ਮੁੰਡੇ ਕੁੜੀਆਂ ਇੱਕ ਦੂਸਰੇ ਦੇ ਨਾਲ ਇਕੱਠੇ ਰਹਿੰਦੇ ਨੇ। ਕਬਾਇਲੀ ਭਾਈਚਾਰੇ ਗੋਂਡ ਕਬੀਲੇ ਦੀ ਇਹ ਸਮਾਜਿਕ, ਧਾਰਮਿਕ, ਸੱਭਿਆਚਾਰਕ ਪਰੰਪਰਾ ਹੈ, ਜਿਸ ਨੂੰ ਸੁਣ ਕੇ ਸ਼ਾਇਦ ਤੁਹਾਨੂੰ ਕੁਝ ਅਜੀਬ ਲੱਗੇਗਾ। ਘੋਟੁਲ ਇੱਕ ਤਰ੍ਹਾਂ ਦਾ ਯੁਵਾ ਘਰ ਹੈ। ਇੱਥੇ ਅਣਵਿਆਹੇ ਲੜਕੇ ਲੜਕੀਆਂ ਇਕੱਠੇ ਰਹਿੰਦੇ ਨੇ, ਇੱਕ ਦੂਸਰੇ ਦੇ ਨਾਲ ਰਹਿਣਾ ਕਿਵੇਂ ਹੈ, ਇਹਨਾਂ ਚੀਜ਼ਾਂ ਨੂੰ ਸਿੱਖਦੇ ਨੇ। ਘੋਟੁਲ ਦੇ ਵਿੱਚ ਰਹਿਣ ਵਾਲੇ ਲੜਕੇ ਲੜਕੀਆਂ ਨੂੰ ਸਥਾਨਕ ਬੋਲੀ ਦੇ ਵਿੱਚ ਚੇਲੀਕ ਮੋਤਿਆਰੀ ਕਹਿੰਦੇ ਨੇ। ਉਹਨਾਂ ਨੂੰ ਸਮਾਜਿਕ ਜੀਵਨ ਬਾਰੇ ਦੱਸਿਆ ਜਾਂਦਾ ਹੈ, ਕਿਵੇਂ ਡਾਂਸ ਕਰਨਾ ਹੈ, ਕਿਵੇਂ ਗਾਉਣਾ ਹੈ, ਹਰ ਇੱਕ ਗਤੀਵਿਧੀ ਦੇ ਵਿੱਚ ਹਿੱਸਾ ਲੈਣ ਦਾ ਮੌਕਾ ਮਿਲਦਾ ਹੈ। ਘੋਟੂਲ ਦੇ ਵਿੱਚ ਰਹਿਣ ਵਾਲੇ ਨੌਜਵਾਨਾਂ ਨੂੰ ਇਹ ਵੀ ਸਿਖਾਇਆ ਜਾਂਦਾ ਹੈ ਕਿ ਕਿਵੇਂ ਇੱਕ ਦੂਸਰੇ ਦੀਆਂ ਭਾਵਨਾਵਾਂ ਨੂੰ ਸਮਝਣਾ ਹੈ ਤੇ ਕਿਵੇਂ ਆਪਣੀਆਂ ਸਰੀਰਕ ਲੋੜਾਂ ਨੂੰ ਪੂਰਾ ਕਰਨਾ ਹੈ। ਜੀ ਹਾਂ, ਘੋਟੂਲ ਮਿੱਟੀ, ਲੱਕੜ ਆਦਿ ਦੀ ਬਣੀ ਇੱਕ ਵੱਡੀ ਝੌਂਪੜੀ ਹੁੰਦੀ ਹੈ। ਇੱਥੇ ਮੁੰਡੇ ਕੁੜੀਆਂ ਨੂੰ ਬਜ਼ੁਰਗਾਂ ਦੀ ਦੇਖ-ਰੇਖ ਦੇ ਹੇਠ ਰੱਖਿਆ ਜਾਂਦਾ ਹੈ। ਇਸ ਪਰੰਪਰਾ ਨੂੰ ਨਿਭਾਉਣ ਦਾ ਤਰੀਕਾ ਕਈ ਖੇਤਰਾਂ ਦੇ ਵਿੱਚ ਵੱਖਰਾ ਹੈ। ਕਈ ਥਾਵਾਂ ਤੇ ਲੜਕੇ ਲੜਕੀਆਂ ਘੋਟੂਲ ਦੇ ਵਿੱਚ ਹੀ ਸੌਂਦੇ ਨੇ, ਕਈ ਥਾਵਾਂ ਤੇ ਦਿਨ ਭਰ ਇਕੱਠੇ ਰਹਿੰਦੇ ਨੇ, ਉਸ ਤੋਂ ਬਾਅਦ ਆਪਣੇ ਆਪਣੇ ਘਰਾਂ ਨੂੰ ਸੌਂ ਜਾਂਦੇ ਨੇ। ਸ਼ਾਮ ਨੂੰ ਮੁੰਡੇ ਕੁੜੀਆਂ ਇਕੱਠੇ ਹੁੰਦੇ ਨੇ, ਟੋਲੀਆਂ ਦੇ ਵਿੱਚ ਗਾਉਂਦੇ ਹੋਏ ਘੋਟੂਲ ਦੇ ਵਿੱਚ, ਝੌਂਪੜੀ ਦੇ ਵਿੱਚ ਰਹਿੰਦੇ ਨੇ। ਇਸ ਦੌਰਾਨ ਵਿਆਹੇ ਪੁਰਸ਼ ਜਿਹੜੇ ਢੋਲ ਵਜਾਉਂਦੇ ਨੇ ਤੇ ਅਣਵਿਆਹੇ ਲੜਕੇ ਲੜਕੀਆਂ ਡਾਂਸ ਕਰਦੇ ਨੇ। ਇੱਕ ਦੋ ਗੀਤਾਂ ਤੋਂ ਬਾਅਦ ਇਹ ਲੋਕ ਆਪਸ ਦੇ ਵਿੱਚ ਗੱਲਾਂ ਕਰਦੇ ਨੇ, ਪਿੰਡ ਦੀਆਂ ਸਮੱਸਿਆਵਾਂ ਬਾਰੇ ਚਰਚਾ ਕਰਦੇ ਨੇ। ਫਿਰ ਇੱਕ ਉਹ ਵੀ ਪਲ ਆਉਂਦਾ ਹੈ ਜਦੋਂ ਇੱਕ ਦੂਸਰੇ ਦੇ ਵੱਲ ਆਕਰਸ਼ਿਤ ਹੁੰਦੇ ਨੇ, ਜਿਸ ਨੂੰ ਵਿਦੇਸ਼ੀ ਭਾਸ਼ਾ ਦੇ ਵਿੱਚ ਪ੍ਰੋਮ ਨਾਈਟ ਕਿਹਾ ਜਾਂਦਾ ਹੈ। ਸੋ ਇਸ ਤਰ੍ਹਾਂ ਦੀ ਕੁਝ ਅਜੀਬ ਜਿਹੀ ਪ੍ਰਥਾ ਜਿਹੜੀ ਹੈ ਘੋਟੂਲ ਦੇ ਵਿੱਚ ਮਿਲਦੀ ਹੈ। ਤੁਸੀਂ ਕਿਵੇਂ ਦੇਖਦੇ ਹੋ ਇਸ ਨੂੰ, ਆਪਣੀ ਰਾਏ ਜ਼ਰੂਰ ਦੱਸਣਾ।